ਕਹਿੰਦੇ ਨੇ ਇਨਸਾਨ ਕਿਤੇ ਵੀ ਚਲਾ ਜਾਵੇ, ਪਰ ਹੋਣੀ ਉਸ ਵਿਅਕਤੀ ਨੂੰ ਉਸ ਥਾਂ ਦੇ ਉੱਪਰ ਖਿੱਚ ਲਿਆਉਂਦੀ ਹੈ ਜਿੱਥੇ ਉਸ ਦੇ ਨਾਲ ਕੋਈ ਘਟਨਾ ਵਾਪਰਨੀ ਹੋਵੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਦੇਸ਼ੋਂ ਪੁੱਤ ਆਇਆ ਸੀ ਪਿਤਾ ਦੀ ਚੋਣ ਦੇ ਵਿੱਚ ਜਿੱਤ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ, ਪਰ ਉਸ ਨੂੰ ਨਹੀਂ ਸੀ ਪਤਾ ਕਿ ਉਸ ਦੇ ਨਾਲ ਅਜਿਹਾ ਕੁਝ ਵਾਪਰ ਜਾਣਾ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਉਸ ਦੇ ਸਾਹਾਂ ਦੀ ਡੋਰ ਟੁੱਟ ਜਾਵੇਗੀ। ਮੰਦਭਾਗੀ ਖਬਰ ਅਬੋਹਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ NRI ਪੁੱਤ ਦੀ ਅਚਾਨਕ ਗੋਲੀ ਲੱਗਣ ਦੇ ਨਾਲ ਜਾਨ ਚਲੀ ਗਈ ਹੈ। ਤਸਵੀਰਾਂ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਦੇ ਵਿੱਚ ਪੂਰਾ ਜਿਹੜਾ ਕਿ ਘਟਨਾਕ੍ਰਮ ਕੈਦ ਹੋਇਆ। ਇਹ ਦੇਖੋ, ਇਹ ਜਿਹੜਾ ਕਿ ਨੌਜਵਾਨ ਹੈ ਜਿਸ ਦਾ ਨਾਮ ਹਰਪਿੰਦਰ ਦੱਸਿਆ ਜਾ ਰਿਹਾ ਅਤੇ ਵਿਦੇਸ਼ੋਂ ਆਇਆ ਸੀ ਆਪਣੇ ਪਿਤਾ ਦੇ ਜਿੱਤ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ। ਜਾਣਕਾਰੀ ਦੇ ਮੁਤਾਬਕ ਪ੍ਰੋਗਰਾਮ ਦੇ ਵਿੱਚ ਜਾਣ ਤੋਂ ਪਹਿਲਾਂ ਉਸ ਦੇ ਵੱਲੋਂ ਪੂਰਾ ਤਿਆਰ ਹੋਇਆ ਜਾਂਦਾ ਹੈ, ਕੱਪੜੇ ਸੂਟ ਬੂਟ ਪਾ ਕੇ ਐਨ ਟੋਰ ਕੱਢੀ ਜਾਂਦੀ ਹੈ, ਪਰ ਇਸੇ ਦੌਰਾਨ ਪ੍ਰੋਗਰਾਮ ਦੇ ਵਿੱਚ ਜਾਣ ਤੋਂ ਪਹਿਲਾਂ ਉਹ ਆਪਣੇ ਡੱਬ ਦੇ ਵਿੱਚ ਲੋਡਿਡ ਪਿਸਤੌਲ ਲਗਾ ਲੈਂਦਾ ਹੈ ਅਤੇ ਸੋਫੇ ਦੇ ਉੱਪਰ ਜਦੋਂ ਆਪਣੇ ਰਿਸ਼ਤੇਦਾਰਾਂ ਦੇ ਨਾਲ ਬੈਠ ਕੇ ਗੱਲਬਾਤ ਕਰ ਰਿਹਾ ਹੁੰਦਾ ਤੇ ਜਦੋਂ ਉੱਠ ਜਾਂਦਾ ਤਾਂ ਅਚਾਨਕ ਉਸ ਪਿਸਟਲ ਦੇ ਵਿੱਚੋਂ ਗੋਲੀ ਚੱਲ ਜਾਂਦੀ ਹੈ, ਜੋ ਕਿ ਉਸਦੇ ਪੇਟ ਦੇ ਵਿੱਚ ਲੱਗੀ ਹੈ ਅਤੇ ਅਚਾਨਕ ਜਿਹੜਾ ਕਿ ਇਹ ਗੋਲੀ ਚੱਲਣ ਤੋਂ ਬਾਅਦ ਕੀ ਘਰ ਦੇ ਵਿੱਚ ਮਾਹੌਲ ਬਣਿਆ, ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕ ਉੱਥੇ ਘਰ ਦੇ ਵਿੱਚ ਮੌਜੂਦ ਨੇ, ਪਰਿਵਾਰਕ ਮੈਂਬਰ ਨੇ, ਹੋਰ ਰਿਸ਼ਤੇਦਾਰ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਆਏ ਹੁੰਦੇ ਨੇ, ਤੁਰੰਤ ਹਰਪਿੰਦਰ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ, ਪਰ ਉਸ ਦੀ ਹਾਲਤ ਕ੍ਰਿਟੀਕਲ ਦੇਖਦਿਆਂ ਹੋਇਆਂ ਉਸ ਨੂੰ ਅੱਗੇ ਰੈਫਰ ਕਰ ਦਿੱਤਾ ਜਾਂਦਾ ਹੈ। ਪਰ ਇਸੇ ਦੌਰਾਨ ਜਿਹੜਾ ਕਿ ਦੂਸਰੇ ਹਸਪਤਾਲ ਰੈਫਰ ਕੀਤਾ ਗਿਆ ਸੀ, ਉੱਥੇ ਪਹੁੰਚਣ ਤੋਂ ਪਹਿਲਾਂ ਹੀ ਜੋ ਹੈ ਹਰਪਿੰਦਰ ਦੀ ਜਾਨ ਚਲੀ ਜਾਂਦੀ ਹੈ, ਜਿੱਥੇ ਕਿ ਇੱਕ ਪਾਸੇ ਜਿੱਤ ਦੇ ਜਸ਼ਨ ਮਨਾਏ ਜਾਣੇ ਸੀ, ਕਿਉਂਕਿ ਹਾਲ ਹੀ ਦੇ ਵਿੱਚ ਜਿਹੜੇ ਕਿ ਬਲਾਕ ਸਮਿਤੀ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋਈਆਂ ਨੇ, ਉਸ ਦੇ ਵਿੱਚ ਹਰਪਿੰਦਰ ਦੇ ਪਿਤਾ ਦਰਸ਼ਨ ਸਿੰਘ ਨੇ ਬਲਾਕ ਸਮਿਤੀ ਦੀ ਜਿਹੜੀ ਕਿ ਚੋਣ ਹੈ ਉਹ ਜਿੱਤੀ ਸੀ ਅਤੇ ਜਿੱਤ ਤੋਂ ਬਾਅਦ ਫਿਰ ਜਿਹੜੇ ਕੀ ਹੈ ਸ਼ਹੀਦੀ ਦਿਹਾੜੇ ਆ ਜਾਂਦੇ ਨੇ ਅਤੇ ਇਸ ਕਰਕੇ ਜਿਹੜਾ ਕਿ ਸਮਾਗਮ ਹੈ ਉਹ ਅੱਗੇ ਪਾ ਦਿੱਤਾ ਜਾਂਦਾ ਹੈ। ਤੇ ਹੁਣ ਜਦੋਂ 30 ਦਸੰਬਰ ਨੂੰ ਇਹ ਪ੍ਰੋਗਰਾਮ ਰੱਖਿਆ ਹੋਇਆ ਸੀ, ਉਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ ਪੂਰਾ ਪਰਿਵਾਰ ਤਿਆਰੀਆਂ ਕਰ ਰਿਹਾ ਹੁੰਦਾ ਕਿ ਇਸੇ ਦੌਰਾਨ ਘਰ ਦਾ ਇੱਕ ਲੋਤਾ ਚਿਰਾਗ ਅਚਾਨਕ ਬੁਝ ਜਾਂਦਾ ਹੈ ਅਤੇ ਇਸ ਤੋਂ ਬਾਅਦ ਹੁਣ ਖੁਸ਼ੀਆਂ ਵਾਲਾ ਮਾਹੌਲ ਮਾਤਮ ਦੇ ਵਿੱਚ ਬਦਲਿਆ ਹੋਇਆ ਨਜ਼ਰ ਆ ਰਿਹਾ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮੁਖੀ ਹਰਜਿੰਦਰ ਸ਼ਰਮਾ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹਨਾਂ ਜ਼ਿਕਰ ਕੀਤਾ ਕਿ ਜੋ ਹਰਪਿੰਦਰ ਹੈ ਉਸ ਦੇ ਪਿਤਾ ਦਰਸ਼ਨ ਸਿੰਘ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਜੋ BNS ਦੀ ਧਾਰਾ 194 ਦੇ ਤਹਿਤ ਕਾਰਵਾਈ ਕੀਤੀ ਗਈ ਹੈ ਅਤੇ ਪੋਸਟਮਾਰਟਮ ਤੋਂ ਬਾਅਦ ਜਿਹੜੀ ਕਿ ਦੇਹ ਹੈ ਪਰਿਵਾਰ ਨੂੰ ਸੌਂਪ ਦਿੱਤੀ ਗਈ ਹੈ ਅਤੇ ਬੜੇ ਜਿਹੜਾ ਕੀ ਹੈ ਇਸ ਵੇਲੇ ਔਖੀ ਘੜੀ ਦੇ ਵਿੱਚ ਪਰਿਵਾਰ ਗੁਜ਼ਰ ਰਿਹਾ, ਕਿਉਂਕਿ ਜਦੋਂ ਅਚਾਨਕ ਘਰ ਦਾ ਨੌਜਵਾਨ ਜਿਹੜਾ ਕਿ ਪੁੱਤ ਹੈ ਇਸ ਦੁਨੀਆ ਤੋਂ ਅਚਾਨਕ ਰੁਖਸਤ ਹੋ ਜਾਵੇ, ਉਹ ਵੀ ਛੋਟੀ ਜਿਹੀ ਗਲਤੀ ਦੇ ਚੱਲਦਿਆਂ, ਤਾਂ ਪਰਿਵਾਰ ਹੁਣ ਡੂੰਘੇ ਸਦਮੇ ਦੇ ਵਿੱਚ ਹੈ ਅਤੇ ਉਹਨਾਂ ਦੇ ਵੱਲੋਂ ਜੋ ਹੈ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਜਾਣਕਾਰੀ ਮਿਲੀ ਹੈ ਕਿ ਹਰਪਿੰਦਰ ਦਾ 2.5 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਉਹ ਵਿਦੇਸ਼ ਤੋਂ ਪਰਤ ਕੇ ਇੱਥੇ ਪੰਜਾਬ ਦੇ ਵਿੱਚ ਹੀ ਆਪਣਾ ਕਾਰੋਬਾਰ ਸੈੱਟ ਕਰ ਰਿਹਾ ਹੁੰਦਾ, ਸਲੂਨ ਦਾ ਕੰਮ ਕਰਦਾ, ਪਰ ਜਿਹੜੀ ਕਿ ਇਹ ਮੰਦਭਾਗੀ ਘਟਨਾ ਨੇ ਹੁਣ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ ਹੈ। ਨਵ ਵਿਆਹੁਤਾ ਦੀ ਜਿਹੜੀ ਕਿ ਪਤਨੀ ਹੈ ਉਸਦੀ ਅਤੇ ਉਸਦੀ ਜਿਹੜੀ ਕਿ 1 ਸਾਲ ਦੀ ਬੇਟੀ ਦੱਸੀ ਜਾ ਰਹੀ ਹੈ, ਜੋ ਹੁਣ ਪਿੱਛੇ ਇਕੱਲੇ ਰਹਿ ਗਏ ਨੇ ਅਤੇ ਬੁੱਢੇ ਮਾਪਿਆਂ ਦਾ ਵੀ ਇਸ ਵੇਲੇ ਜੋ ਹੈ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੇ ਬੁਢਾਪੇ ਦਾ ਸਹਾਰਾ ਜਿਹੜਾ ਕਿ ਹੁਣ ਸਦਾ ਦੇ ਲਈ ਉਹਨਾਂ ਦੇ ਕੋਲੋਂ ਵਿਛੜ ਗਿਆ ਹੈ, ਦੂਰ ਹੋ ਗਿਆ। ਉਧਰ ਸਥਾਨਕ ਵਿਧਾਇਕ ਦੇ ਵੱਲੋਂ ਵੀ ਇਸ ਔਖੀ ਘੜੀ ਦੇ ਵਿੱਚ ਘਰ ਦੇ ਵਿੱਚ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਸੋ ਅਕਸਰ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਵਿਆਹ ਸ਼ਾਦੀ ਦਾ ਸਮਾਗਮ ਹੁੰਦਾ ਜਾਂ ਫਿਰ ਹੋਰ ਸੈਲੀਬ੍ਰੇਸ਼ਨ ਰੱਖੇ ਜਾਂਦੇ ਨੇ, ਤਾਂ ਉਸ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਿ ਫੁਕਰਾਪੰਤੀ ਬਹੁਤ ਕੀਤੀ ਜਾਂਦੀ ਹੈ। ਕਈ ਵਾਰ ਹੁੰਦਾ ਕਿ ਹਵਾਈ ਫਾਇਰ ਕਰ ਦਿੱਤੇ ਜਾਂਦੇ ਨੇ, ਪਰ ਛੋਟੀ ਜਿਹੀ ਜਿਹੜੀ ਕਿ ਘਟਨਾ ਇੱਕ ਵੱਡੀ ਕਹਿ ਸਕਦੇ ਹਾਂ ਕਿ ਕਾਰਨ ਬਣ ਜਾਂਦੀ ਹੈਗੀ ਹੈ ਇੱਕ ਅਣਹੋਣੀ ਦਾ, ਜਿਸ ਤੋਂ ਬਾਅਦ ਹੁਣ ਇਸ ਘਟਨਾ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਵੇਂ ਇੱਕ ਪਾਸੇ ਜਸ਼ਨ ਮਨਾਏ ਜਾ ਰਹੇ ਸਨ ਤੇ ਦੂਜੇ ਪਾਸੇ ਅਚਾਨਕ ਉਹ ਜਸ਼ਨ ਮਾਤਮ ਦੇ ਵਿੱਚ ਬਦਲ ਗਏ।